ਹੁਣ ਪਹੁੰਚ ਗਏ ਸੀ ਅਸੀਂ Gurudwara Bauli Damdama Sahib ਜੀ। ਇਸ ਇਤਿਹਾਸਕ ਸਥਾਨ ਤੇ ਪੁਰਾਤਨ ਸਮੇਂ ਦੀ ਇੱਕ ਵਿਸ਼ਾਲ ਬਾਉਲੀ ਬਣੀ ਹੋਈ ਹੈ ਜੀ। ਇੱਥੇ ਪੁਰਾਤਨ ਸਮੇਂ ਤੋਂ ਹੀ ਜਿੰਨੇ ਵੀ ਵੱਖ-ਵੱਖ ਪੁਰਬਾਂ ਉੱਪਰ ਨਗਰ ਕੀਰਤਨ ਕੱਢੇ ਜਾਂਦੇ ਸੀ ਜਾਂ ਕੱਢੇ ਜਾਂਦੇ ਨੇ, ਸਾਰੇ ਇਸ ਸਥਾਨ ਤੇ ਆ ਕੇ ਕੁਝ ਚਿਰ ਆਰਾਮ ਕਰਦੇ ਨੇ ਤੇ ਇੱਥੇ ਸੰਗਤਾਂ ਜਲ ਛਕਦੀਆਂ ਨੇ, ਸ਼ਰਧਾਈ ਛਕਦੀਆਂ ਨੇ, ਠੰਡੇ ਮਿੱਠੇ ਜਲ ਦੀ ਸ਼ਰਧਾਈ ਦੀ ਸੇਵਾ ਕੀਤੀ ਜਾਂਦੀ ਉਹਨਾਂ ਦੀ। ਥੋੜ੍ਹੇ ਵਿਸ਼ਰਾਮ ਤੋਂ ਸੰਗਤਾਂ ਅਗਲੇ ਪੜਾਅ ਲਈ ਕੂਚ ਕਰਦੀਆਂ ਨੇ। ਇੱਥੇ ਕੁਝ ਚਿਰ ਵਿਸ਼ਰਾਮ ਕਰਕੇ ਸੰਗਤਾਂ ਅੱਗੇ ਕੂਚ ਕਰਦੀਆਂ ਨੇ। ਤੇ ਨਾਲ ਹੀ ਇੱਥੇ ਉਹ ਦੇਖੋ ਪਿੱਛੇ ਅਸਤਬਲ ਵੀ ਹੈਗਾ ਜੀ ਘੋੜਿਆਂ ਦਾ। ਇੱਥੇ ਗੁਰੂ ਗੋਬਿੰਦ ਸਿੰਘ ਜੀ ਦੇ ਘੋੜੇ ਦੀ ਅੱਗੇ ਉਸ ਦੇ ਵਿੱਚੋਂ ਨਸਲ ਚੋਂ ਕਹਿ ਲਓ ਵੀ ਘੋੜਾ ਹੈਗਾ ਸਾਹਮਣੇ ਦੇਖੋ ਜਿਹੜਾ ਉਹ ਲੱਗੇ ਹੋਏ ਆ, ਬੱਚੇ ਦੇਖ ਰਹੇ ਨੇ ਕਿ ਮੈਂ ਥੋੜਾ ਪਿੱਛੇ ਰਹਿ ਗਿਆ ਸੀਗਾ, ਜਾ ਕੇ ਦਿਖਾਉਣਾ ਮੈਂ ਕੋਲੇ।
ਘੋੜੇ ਨੇ ਦਰਸ਼ਨ ਕਰ ਲਓ, ਮੱਥਾ ਟੇਕ ਲਓ ਜੀ। ਹਾਂ, ਘੋੜੇ ਲਾ ਲਓ, ਚਰਨੀ ਹੱਥ ਲਾ ਲਓ, ਮੱਥਾ ਟੇਕ ਲਓ। ਜੇ ਛੋਲੇ ਪੱਠੇ ਵਾਸਤੇ ਰਸੀਦ ਕਟਣਾ ਹੈ, ਲਿਖਾਰੀ ਕਾਲ ਕਟਾ ਸਕਦੇ ਹੋ ਜੀ।
पापा जी मेरे को कटाना है। चलो आ जाओ। बाबा जी हाँ, नहीं नहीं रहने दो, रहने दो। इनके नाखून देखो कितने बड़े हैं। नाखून भी काटता क्या अपने?
ਉਹ ਕਿੱਦਾਂ ਦਾ ਬੁਲਵਾ
ਸੰਗਤਾਂ ਪੈਰੀ ਹੱਥ ਲਾਉਂਦੀਆਂ ਨੇ ਜੀ ਘੋੜੇ ਦੇ।
ਲਾ ਲੈ
रुक जा भैया।
ਲਾ ਲੈ।
ਕੁਛ ਨਹੀਂ ਕਹਿਣਾ ਬੇਟੇ, ਲਾਓ ਪੈਰੀ ਹੱਥ ਆਰਾਮ ਨਾਲ। ਕੁਛ ਨਹੀਂ ਕਹਿਣਾ, ਕੁਛ ਨਹੀਂ ਕਹਿਣਾ ਉਹਨੇ, ਲਾਓ।
ਕਰ ਲਓ ਵਾਹਿਗੁਰੂ, ਛੇਤੀ ਦਰਸ਼ਨ ਕਰ ਲਓ।
ਹਾਂਜੀ, ਹੁਣ ਅਸੀਂ ਅਜਾਇਬ ਘਰ ਦੇਖਣ ਆ ਗਏ ਜੀ, ਗੁਰੂ ਗੋਬਿੰਦ ਸਿੰਘ ਜੀ ਅਜਾਇਬ ਘਰ। ਚੱਲਦੇ ਆ ਅੰਦਰ। ਕਹਿੰਦੇ ਇੱਥੇ ਕਾਫੀ ਟਾਈਮ ਲੱਗ ਜਾਂਦਾ, ਦੋ ਢਾਈ ਘੰਟੇ ਲੱਗ ਜਾਂਦੇ ਨੇ ਕਹਿੰਦੇ ਅੰਦਰ ਇਹ ਸਾਰਾ ਅਜਾਇਬ ਘਰ ਦੇਖਣ ਲਈ। ਟਿਕਟ ਲੱਗਦੀ ਹੈਗੀ ਵੀਹ ਰੁਪਏ ਆ ਐਂਟਰੀ ਫੀਸ। ਹਾਂਜੀ, ਇੱਥੇ ਵੀਡੀਓ ਅਲਾਊਡ ਨਹੀਂ ਹੈਗੀ ਜੀ ਅੰਦਰ ਜਾ ਕੇ ਬਣਾਉਣੀ, ਤਾਂ ਮਨਾ ਕਰਨਗੇ, ਇਸ ਕਰਕੇ ਅੰਦਰੋਂ ਹੀ ਦਿਖਾ ਸਕਾਂਗੇ ਅਸੀਂ, ਇਹ ਬਾਹਰੋਂ ਬਾਹਰ ਹੀ ਤੁਹਾਨੂੰ ਦਿ- ਦਿਖਾ ਦਿੰਦੇ ਹਾਂ। ਹਾਂਜੀ, ਅਜਾਇਬ ਘਰ ਅੰਦਰੋਂ ਦੇਖ ਕੇ ਅਸੀਂ ਆ ਗਏ ਤੇ ਸਿੱਖ ਇਤਿਹਾਸ ਦੀਆਂ ਫੋਟੋਆਂ ਹੈਗੀਆਂ ਨੇ, ਕੁਝ ਮੂਰਤੀਆਂ ਵੀ ਬਣੀਆਂ ਹੋਈਆਂ ਨੇਗੀਆਂ, ਜਿਵੇਂ ਬੁੱਤ ਕਹਿ ਸਕਦੇ ਜਿਹਨਾਂ ਨੂੰ, ਬੁੱਤ ਬਣੇ ਹੋਏ ਨੇ, ਤੇ ਉਹ ਦੇਖ ਕੇ ਬਹੁਤ ਵਧੀਆ। ਤੇ ਹੁਣ ਅਸੀਂ ਦੇਖਦੇ ਹਾਂ ਦਰਬਾਰ ਸਾਹਿਬ ਜਾਵਾਂਗੇ ਤੇ ਮੱਥਾ ਟੇਕ ਕੇ। ਹਾਂਜੀ, ਅਜਾਇਬ ਘਰ ਦੇਖ ਆਏ ਸੀਗੇ, ਬਾਹਰ ਬੈਠ ਗਏ ਹੁਣ। ਬਲਜਿੰਦਰ ਬੈਠੇ, ਜਵਾਕ ਬੈਠ ਗਏ ਨਾਲ, ਉਧਰ ਹਲਕਾ ਹੋਣੀ ਫਿਰਦੇ ਨੇ। ਸੌਰਵ ਕਿੱਥੇ ਚਲਾ ਗਿਆ? ਕੀ ਕਰ ਰਿਹਾ? ਪਤਾ ਨਹੀਂ ਕਿੱਥੇ ਚਲਾ ਗਿਆ। ਥੋੜੀ ਦੇਰ ਬੈਠਦੇ ਆ ਤੇ ਹਵਾ ਹਾਰੇ ਆਰਾਮ ਕਰਦੇ ਆਂਗੇ। ਬਿੰਦ ਬਲਜਿੰਦਰ ਕਹਿੰਦੀ ਸ਼ਾਰਟ ਬਣਾਉਣੀ ਇੱਕ ਅੱਧੀ, ਆ ਜਾਓ ਫਿਰ ਸ਼ਾਰਟ ਬਣਾਈਏ। ਹੁਣ ਅਸੀਂ ਚੱਲੇ ਜੀ ਰੂਮ ਵੱਲ ਨੂੰ ਥੋੜੀ ਦੇਰ ਹਾਂ, ਉਸ ਤੋਂ ਬਾਅਦ ਫਿਰ ਚਾਹ ਪੀਣੀ, ਜਿਹਨੇ ਚਾਹ ਪੀ ਲੂਗਾ, ਜੂਸ ਪੀਣਾ ਜਿਹਨੇ।
ਅੱਧਾ ਘੰਟਾ ਰੈਸਟ ਕਰਾਂਗੇ।
ਮੈਂ ਤਾਂ ਅਨਾਰ ਦਾ ਜੂਸ ਪੀਊਂ ਦੋ ਤਿੰਨ ਗਲਾਸ ਅੱਜ।
ਹਾਂਜੀ, ਹੁਣ ਅਸੀਂ ਕਮਰੇ 'ਚ ਚੱਲੇ ਆ।
ਆਂਟੀ ਨੂੰ ਵੀ ਰੈਸਟ ਚਾਹੀਦੀ ਨਾ ਥੋੜੀ ਦੇਰ ਬਾਅਦ, ਇਹ ਵੀ ਜ਼ਰੂਰੀ ਹੈ ਰੈਸਟ। ਹਾਂ, ਸਵੇਰ ਦੇ ਨਿਕਲੇ ਹੋਏ ਆਗੇ। ਆ ਜਾ, ਆ ਜਾਓ ਭੱਜ ਕੇ। ਜਵਾਕ ਸੌਂ ਗਏ, ਹੁਣ ਉੱਠ ਨਹੀਂ ਰਹੇ ਹੈਗੇ। ਉਠਾ ਇਹਨਾਂ ਨੂੰ ਯਾਰ ਸੌਰਵ।
ਚਲੋ ਉਮਰ, ਚਲੋ।
ਅਸੀਂ ਆ ਗਏ ਸੀਗੇ ਸਾਰੇ ਆਪਣੇ ਲੋਕਲ ਗੁਰਦੁਆਰਾ ਸਾਹਿਬ ਦਰਸ਼ਨ ਕਰਕੇ, ਫਿਰ ਅਸੀਂ ਆ ਕੇ ਸਾਰੇ ਸੌਂ ਗਏ ਸੀਗੇ। ਨੀਂਦ ਇੰਨੀ ਸੋਹਣੀ ਆਈ ਇੱਕ ਘੰਟਾ, ਤੇ ਫਿਰ ਹੁਣ ਉੱਠੇ ਆ ਸਾਰੇ ਜਣੇ, ਹੁਣ ਚੱਲੇ ਆ, ਥੋੜ੍ਹੀ ਬਹੁਤੀ ਸ਼ਾਪਿੰਗ ਕਰਾਂਗੇ, ਥੋੜ੍ਹਾ ਬਹੁਤਾ ਹੁਣ ਜੂਸ ਵਗੈਰਾ, ਚਾਹ ਵਗੈਰਾ ਪੀਵਾਂਗੇ, ਤੇ ਨਾਲੇ ਜਿਹੜਾ ਇੱਥੇ ਘੋੜਾ ਆਉਂਦਾ ਸ਼ਾਮ ਨੂੰ ਦੇਖਾਂਗੇ।
ਤੇ ਸ਼ਾਰਟ ਪੁੱਟ ਖੇਡ ਰਹੇ ਨੇ, ਦੇਖੋ ਪ੍ਰੈਕਟਿਸ ਕਰ ਰਹੇ ਨੇ ਪੂਰੀ ਸ਼ਾਰਟ ਪੁੱਟ ਦੀ। ਆ ਦੇਖੋ ਲਾਈਨ ਮਾਰੀ ਹੋਈ ਇਹਨਾਂ ਨੇ, ਟਪਾਉਂਦੇ ਇੱਕ ਦੂਜੇ ਤੋਂ ਉੱਪਰ ਦੀ।
ਇੰਨਾ ਦੂਰ ਨਾ ਜਾਓ ਵੀਰੇ, ਇੱਥੇ ਆ।
ਇੱਧਰ ਆ ਨਾ, ਇੱਥੇ ਤੱਕ ਮਿਣ ਕੇ ਲੈ ਕੇ ਜਾ,
ਆ ਵੇਖੋ।
ਦੋ ਡਿੰਗਾ ਵੱਟ ਕੇ ਜਾਈ। ਪ੍ਰੈਕਟਿਸ ਦੱਸ ਰਹੇ ਨੇ ਉਹ ਆ ਇੱਥੇ ਜੋ। ਹਾਂਜੀ, ਸ਼ਾਰਟ ਪੁੱਟ ਟਰਾਈ ਕਰਕੇ ਆਏ ਸੀ ਅਸੀਂ, ਪਰ ਪ੍ਰੈਕਟਿਸ ਬਹੁਤ ਜ਼ਿਆਦਾ ਚਾਹੀਦੀ ਹੈ ਉਹਦੇ ਵਾਸਤੇ। ਸਾਡੇ ਤੋਂ ਜ਼ਿਆਦਾ ਦੂਰ ਨਹੀਂ ਸਿੱਟ ਹੋਇਆ, ਪਰ ਫਿਰ ਵੀ ਅੱਧ ਤੋਂ ਜ਼ਿਆਦਾ ਟਪਾਤਾ ਸੀ ਹਨਾ, ਅੱਧ ਤੋਂ ਜ਼ਿਆਦਾ ਟਪਾਤਾ ਸੀਗਾ ਅਸੀਂ, ਜੋ ਉਹਨਾਂ ਦੀ ਲਾਈਨ ਸੀਗੀ। ਪ੍ਰੈਕਟਿਸ ਚਾਹੀਦੀ ਆ ਪਰ ਉਹਦੇ ਲਈ ਬਹੁਤ ਜ਼ਿਆਦਾ। ਤੇ ਹੁਣ ਉਹ ਬੀਬੀਆਂ ਬਹਿ ਗਈਆਂ ਚਾਹ ਪੀਣ ਨੂੰ ਅੱਗੇ ਜਾ ਕੇ, ਤੇ ਅਸੀਂ ਜਾ ਰਹੇ ਹਾਂ ਪਿੱਛੇ ਪਿੱਛੇ ਬਸ।
ਮੌਸਮ ਦੇਖੋ ਜੀ ਕਿੰਨਾ ਵਧੀਆ, ਹਵਾ ਬਹੁਤ ਤੇਜ਼ ਚੱਲ ਰਹੀ ਹੈ, ਦੇਖੋ ਉਧਰ
ਝੂਮਦੇ ਆ ਦਰਖਤ ਪੂਰੇ ਹਨਾ ਹਵਾ ਨਾਲ।
ਮੌਸਮ ਬੜਾ ਵਧੀਆ, ਬੱਦਲ ਹੋਇਆ ਪਿਆ।
ਹਾਂ, ਸਰਦਾਰ ਜੀ ਤਰਨ ਤਾਰਨ ਏਰੀਏ ਦੇ, ਪੱਟੀ ਏਰੀਏ ਦੇ। ਹਾਂਜੀ, ਕਿਣਮਣ ਕਿਣਮਣ ਹੋ ਗਈ ਸ਼ੁਰੂ, ਤੇ ਮੌਸਮ ਠੰਡਾ ਹੋ ਜਾਊਗਾ ਹੁਣ। ਜਵਾਕ ਲੱਗੇ ਹੋਇਆ ਚਾਹ ਪੀਣ। ਹੁਣ ਗੱਲਾਂ ਨਾ ਮਾਰੋ, ਚਲੋ ਕਰਾਂ। ਚਾਹ ਬਹੁਤ ਸਵਾਦ ਹੁੰਦੀ ਹੈ ਜੀ ਆਪਣੀ, ਪੂਰੀ ਟੇਸਟੀ ਚਾਹ ਹੁੰਦੀ ਆ। ਹਾਂ
ਅੱਧਾ ਖੜਾ ਹੀ ਆ।
ਮੈਂ ਖੜਾ ਹੈ ਖੜਾ ਪਹਿਲਾਂ ਡਾਂਸ ਕਰਦਾ ਹੁੰਦਾ ਸੀਗਾ।
ਕਿੱਥੇ ਬਾਜੂ ਆ ਇਹ?
ਹਾਂਜੀ, ਮਾੜਾ ਮੋਟਾ ਸ਼ਾਪਿੰਗ ਦਾ ਸੋਚ ਰਹੇ ਹੁਣ ਬਲਜਿੰਦਰ ਕੁਝ ਲੈ ਲਈਏ ਹਲਕਾ ਫੁਲਕਾ ਸਮਾਨ। ਹਾਂਜੀ, ਕੀ ਲੈਣਾ?
ਦੇਖਦੇ ਆ ਕੁਛ।
ਲੈਣਾ ਕਲਿੱਪ ਲੈਣਾ ਖੜਾ ਕਿਨੇ ਸਾਈਜ਼ ਦਾ ਲਓਗੇ? ਇਹਦੇ ਗਰੀਬਾਂ ਦੇ ਲੈ ਲਓ ਫਿਰ।
ਕਿੰਨਾ ਪਿਆਰਾ ਡੋਰੇਮੋਨ ਹੈ।
ਤੁਸੀਂ ਨੇ ਕੀ ਲਿਆ ਹੁਣ? ਹੈ ਕੀ ਲਿਆ?
ਲਿਆ ਨਹੀਂ ਕੁਛ, ਕੁਛ ਨਹੀਂ ਲਿਆ, ਕਲਚਰ ਦੇ ਆ ਲਿਆ।
ਅੱਛਾ ਓਕੇ, ਕੱਲ ਹਲਕਾ ਨੇ ਬਹੁਤ ਸਮਾਨ ਲੈ ਲਿਆ, ਬਹੁਤ ਸਮਾਨ ਲੈ ਲਿਆ ਹਲਕਾ
ਕਿੰਨਾ ਕੁ ਸਮਾਨ ਆ
ये फिर किसी वास्ते भी लिया ना।
ਨੇ।
ਹਲਕਾ।
ਹਾਂਜੀ, ਮੋਬਾਈਲ ਸਟੈਂਡ ਲਿਆ ਜੀ ਇੱਕ ਮੈਂ ਮੈਂ ਲਿਆ ਆਪਣੇ ਪਿੰਕ ਜਿਹੇ ਕਲਰ ਦੇ ਵਿੱਚ ਹੈਗਾ ਇਹਦੇ ਨਾਲ ਦਾ ਬਿਲਕੁਲ। ਕਰ ਵੀ ਪਰਸ ਕੱਢ ਲਿਆ ਅੱਜ, ਅੱਜ ਪਰਸ ਖੋਲਿਆ ਹਲਕਾ ਨੇ ਹਨਾ, ਸਮਾਨ ਚੰਗਾ ਲੈ ਲਿਆ, ਨੋਟ ਵੱਡੇ ਵੱਡੇ ਆ, ਟੋਕਰੀ ਭਰ ਕੇ ਸਮਾਨ ਲਿਆ ਹਲਕਾ ਨੇ ਦੇਖੋ।
मेरे को मेरे नब्बे नब्बे रुपए दे दो, सौ रुपए दे दो, बाकी मेरे को दे दो, ये भी दे दो। वो तो देने नहीं।
ਚੱਲ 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 ਚੱਲ।
ਤੇ ਆਈਟਮਾਂ ਪੰਜ ਚਾਰ ਰੁਪਏ ਵਾਲੀਆਂ ਲੈਂਦੇ ਨੇ, ਕੋਈ ਦਸ ਵਾਲੀ, ਕੋਈ ਵੀਹ ਵਾਲੀ, ਸਸਤੀਆਂ ਆਈਟਮਾਂ ਹੀ ਲੈਂਦੀਆਂ ਨੇ। ਉਹ ਤਾਂ ਕਰਨਾ ਢੂਈ ਤੇ ਹੈਂ,
ਹੱਥ ਹੈਗੇ ਆ।
ਢੂਈ ਤੇ ਖਾਜ ਕਰਨ ਵਾਲਾ ਲੈਣਾ ਆ। ਪਤਾ ਨੀ ਕੀ ਖੇਡਾਂ ਕਰੀ ਜਾਂਦੀ ਹੈਗੀ। ਆਂਟੀ ਮਿਲ ਗਏ ਸੰਗਰੂਰ ਵਾਲੇ ਸਾਨੂੰ ਦੁਬਾਰਾ, ਸਾਡੇ ਸ਼ਹਿਰ ਵਾਲੇ ਆਂਟੀ।
ਆ ਦੇ ਖਲੋਣੇ ਹਾਂਜੀ, ਆਂਟੀ ਨੇ ਖਿਡੌਣੇ ਖਰੀਦੇ ਆ ਬੱਚਿਆਂ ਵਾਸਤੇ।
ਕੀ ਕੁਝ ਖਰੀਦ ਲਿਆ ਆਂਟੀ? ਹਾਂ ਖਰੀਦ ਲਏ ਹੈ ਬੱਚਿਆਂ ਵਾਸਤੇ ਹੈ, ਚਲੋ ਵਧੀਆ।
ਹਾਂ, ਕੱਲ ਵੀ ਲੈ ਕੇ ਗਈ ਸੀ, ਅੱਜ ਫੇਰ ਦੁਬਾਰਾ ਆਏ ਆ।
ਅੱਛਾ ਜੀ, ਆ ਮਾਈਕ ਦੇਖ ਰਹੇ ਆ ਬੱਚਿਆਂ ਵਾਸਤੇ।
ਆਵਾਜ਼ ਨਹੀਂ ਚੇਂਜ ਹੁੰਦੀ।
ਗੁਰਮੇਲ ਮਹਾਵੀਰ ਕਹਿੰਦੇ ਲੈ ਲਓ ਪਾਪਾ।
ਇਹ ਚੱਲਦਾ ਵੀ ਆ? ਇਹ ਗਾਣਾ ਗਾ ਕੇ ਦੇਖਿਆ।
ਹੈਲੋ
ਲਗਾ ਨਾ।
ਹੈਲੋ, ਆਵਾਜ਼ ਤਾਂ ਚੇਂਜ ਨਹੀਂ ਹੋ ਰਹੀ।
ਇਹ ਦਬਾ ਕੇ ਰੱਖਣੇ ਕਾ ਮਾਈ।
ਦੇਖੋ, ਬੋਲ ਕੇ ਦੇਖੋ।
ਆਵਾਜ਼ ਤਾਂ ਚੇਂਜ ਨਹੀਂ ਹੁੰਦੀ।
ਘਰ ਵਾਸਤੇ ਕੋਈ ਭਾਂਡਾ ਦੇਖਣ ਲੱਗੇ ਛੋਟਾ ਮੋਟਾ, ਕਹਿੰਦੇ ਲੈ ਕੇ ਜਾਈਦਾ ਹੁੰਦਾ।
ਠੰਡੀ ਨਾਲ ਹੀ ਬੱਚੀ ਅੱਜ ਮੈਂ ਆ ਲਾ ਆ ਗੁੱਟਾਂ ਵਾਲੀ ਹਥਿਆਰ ਆ ਬਸ। ਹਾਂ, ਇਹ ਵੀ ਕਿੱਥੇ ਕੁੱਤੀ ਆ ਕੀ ਕਰੂਗੀ? ਇਹਦਾ ਪਾਸ ਰੱਖਾ।
ਹਾਂਜੀ, ਜੂਸ ਪੀਣ ਆ ਗਏ ਜੀ ਹੁਣ। ਨਹੀਂ ਨਹੀਂ, ਬਾਹਰ ਬੈਠੇ ਜੂਸ ਪੀਣਾ ਚੱਲ ਕੇ ਹੁਣ। ਬੈਠੋ ਬੈਠੋ।
वो मेरे को तो मेरे को व्लॉग बनाना है।
ਸੌਰਵ ਉਹਨਾਂ ਨੇ ਆਰਡਰ ਕਰਤਾ, ਬੱਚੇ ਪੀਣਗੇ ਮੈਂਗੋ ਜੂਸ, ਇਹਨਾਂ ਦੇ ਆ ਲੱਗੇ ਹੋਏ ਆ ਪੀਣ, ਬਾਕੀ ਤਰਬੂਜ ਖਾਣਗੇ। ਅਸੀਂ ਵੀ ਬਲਜਿੰਦਰ ਮਿਕਸ ਜੂਸ ਪੀਊਗੀ ਤੇ ਗੁਰਮੇਹਰ ਨੇ ਪੀਣਾ ਆਪਣਾ ਪਾਈਨਐਪਲ, ਬਾਕੀ ਤਰਬੂਜ ਦਾ ਆਰਡਰ ਕੀਤਾ ਇੱਕ ਪਲੇਟ।
ਬਹੁਤ ਟੇਸਟੀ ਹੈ।
ਮਹਾਂਵੀਰ ਨੇ ਕੁਝ ਨਹੀਂ ਖਾਣਾ ਹੈਗਾ, ਕਹਿੰਦਾ ਮੈਂ ਨਾ ਪੀਣਾ। ਇਹ ਡਿਲੀਵਰੀ ਹੋ ਗਈ ਆਰਡਰ ਦੀ, ਲਾਗੇ ਬੱਚੇ ਪੀਣ।
ਸਹੀ ਲੈ ਲਓ, ਮੇਰਾ ਮੇਰਾ ਵੀ ਮਨ ਕਰਿਆ।
ਸਵਾਦ ਆ, ਟੇਸਟ ਕਿਵੇਂ, ਠੀਕ ਆ ਮਿਕਸ ਵਾਲੇ ਦਾ? ਆ ਪਾਈਨਐਪਲ ਦੀ ਪਲੇਟ ਆ ਗਈ, ਇਹ ਖਾਂਦੇ ਆ ਹੁਣ ਨਾਲ।
ਗਿਫਟ ਬੰਦ ਕਰਕੇ ਜੇ।
ਇਹ ਚਾਲੀ ਪੰਜਾਹ ਰੁਪਏ ਦਾ ਹੀ ਆ ਰੇਟ, ਪੰਜਾਹ ਕੁ ਰੁਪਏ ਰੇਟ ਆ ਸਾਰਿਆਂ ਦਾ। ਹਾਂਜੀ, ਉੱਥੇ ਮੈਨੂੰ ਅਨਾਰ ਦਾ ਜੂਸ ਮਿਲਿਆ ਨਹੀਂ ਸੀਗਾ, ਮੈਂ ਇੱਥੇ ਅਨਾਰ ਦਾ ਜੂਸ ਪੀਣ ਲੱਗਿਆ ਹੁਣ। ਹਾਂਜੀ, ਅਨਾਰ ਦਾ ਜੂਸ ਪੀਣ ਲੱਗਿਆ, ਉੱਥੇ ਪਹਿਲਾਂ ਮਿਲਿਆ ਨਹੀਂ ਸੀਗਾ ਪਿੱਛੇ ਮੈਨੂੰ। ਇਹਨਾਂ ਦਾ ਹੁੰਦਾ ਹੀ ਵਧੀਆ, ਮੈਂ ਕਿਹਾ ਚੱਲ ਇੱਥੋਂ ਪੀ ਲੈਂਦੇ ਹੈਗੇ। ਮੱਕੀ ਦੇ ਦਾਣੇ ਮਿੱਠੇ, ਜਿਹਨੂੰ ਸਵੀਟ ਕਾਰਨ ਕਹਿੰਦੇ ਆ ਅੰਗਰੇਜ਼ੀ 'ਚ, ਉਹ ਖਾਣ ਲੱਗਿਆ ਹੁਣ।
ਮਤਲਬ ਮਤਲਬ ਪੰਜਾਬ ਵਿੱਚ ਵਿਲੇਜ ਦਾ ਰੇਟ ਇਹੀ ਹੋਊਗਾ ਸ਼ਾਇਦ, ਪਤਾ ਨਹੀਂ, ਪਤਾ ਨਹੀਂ ਕੀਤਾ ਆਪਾਂ ਹਨਾ, ਪੰਜਾਬ 'ਚ ਪਤਾ ਨਹੀਂ ਕੀ ਰੇਟ ਆ।
ਪਤਾ ਨਹੀਂ ਹੁਣ ਅਸੀਂ ਸੌ ਗ੍ਰਾਮ ਲਈਆਂ ਨੇ ਇੱਥੋਂ, ਸੌ ਗ੍ਰਾਮ ਹੀ ਨੇ।
ਸੌ ਗ੍ਰਾਮ ਸੌ ਗ੍ਰਾਮ ਸੌ ਰੁਪਏ ਲੈ ਰਹੇ ਆ।
ਹਾਂ, ਯਾਤਰਾ ਸਭ ਲੈਣ ਲੱਗੀ ਹੈਗੀ ਬਲਜਿੰਦਰ।
ਹਾਂਜੀ, ਇਹ ਸ਼ਾਪਿੰਗ ਕੀਤੀ ਆਨੰਦ ਦੇ ਪੋਤੇ ਵਾਸਤੇ ਲਿਆ।
ਇਹ ਗੱਡੀ ਲਈ ਆ, ਵਧੀਆ ਚੱਲਦੀ ਆ, ਦੇਖੋ ਭੱਜਦੀ ਬਹੁਤ ਆ। ਹੈਂ, ਬਸ ਹੁਣ ਫੋਰ ਬਾਈ ਫੋਰ ਆ।
घर की थाली नहीं चलती बोले वो।
ਹੈਂ, ਇਹਦੇ ਅਗਲੇ ਟਾਇਰ ਦਾ ਨਹੀਂ ਪਿਛਲੇ ਟਾਇਰ।
कराने के अंदर उन्होंने तो ऊपर से भेज दिए गए थे घर की थाली नको।
ਉਹ ਤੇਰੀ ਇਹ ਟੁੱਟਦੀ ਵੀ ਨਹੀਂ ਛੇਤੀ ਇਹ ਹੈ।
ਨਹੀਂ ਨਹੀਂ, ਟੁੱਟਦੀ ਨਹੀਂ।
ਉਹ ਬੋਡੀ ਇਹਦੀ ਲੱਗਦੀ ਨਾ ਨੀਚੇ, ਬੋਡੀ ਲੱਗਦੀ ਨਾ ਨੀਚੇ ਕਿਸੇ ਪਾਸੇ, ਟਾਇਰ ਹੀ ਲੱਗਣਾ ਜਿਵੇਂ ਮਰਜ਼ੀ ਕਰੇ ਹੈ ਨਾ।
ਆਪਣੇ ਆਪ ਚੱਲ ਪਏਗੀ।
ਚਲੋ ਠੀਕ ਹੈ ਜੀ। ਜੀ ਰਾਤ ਦੇ ਦਸ ਵੱਜਣ ਵਾਲੇ ਆ ਜੀ, ਤੇ ਸੰਗਤ ਦੇਖ ਲਓ ਉਨੀ ਹਾਲੇ ਪੂਰੀ ਭੀੜ ਆ ਗਈ, ਸੰਗਤ ਪੂਰਾ ਜੋਰਾਂ ਤੇ ਇਸ ਟਾਈਮ, ਕਿਉਂਕਿ ਛੁੱਟੀਆਂ ਦਾ ਟਾਈਮ ਆ ਨਾ। ਇਸ ਟਾਈਮ ਵੀ ਦੇਖੋ ਸੰਗਤ ਪੂਰੀ ਹੈਗੀ ਸਾਰੇ ਪਾਸੇ, ਇੱਧਰ ਮਰਜ਼ੀ ਨਿਗਾਹ ਮਾਰੋ ਪੂਰੀ ਸੰਗਤ ਆ। ਆ ਦਰਸ਼ਨ ਕਰੋ ਜੀ, ਦਰਸ਼ਨ ਡਿਉਢੀ ਦੇਖੋ। ਹਾਂਜੀ, ਹੁਣ ਲੰਗਰ ਹਾਲ ਵੱਲ ਜਾ ਰਹੇ ਹਾਂ ਜੀ, ਲੰਗਰ ਪ੍ਰਸ਼ਾਦਾ ਛਕਾਂਗੇ, ਫਿਰ ਜਾ ਕੇ ਪੈ ਜਾਣਾ। ਵੀਡੀਓ ਵੀ ਐਡਿਟ ਕਰਕੇ ਪਾਉਣੀ, ਟਾਈਮ ਬਹੁਤ ਲੱਗ ਜਾਂਦਾ ਸਾਨੂੰ ਵੀਡੀਓ ਐਡਿਟ ਕਰਨ ਨੂੰ। ਤੇ ਤੁਸੀਂ ਲਾਈਕ ਕਰਿਆ ਕਰੋ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਆ ਕਰੋ, ਕਮੈਂਟ ਜ਼ਰੂਰ ਕਰਿਆ ਕਰੋ, ਕਿਉਂਕਿ ਜਵਾਈ ਜਵਾਬ ਅਸੀਂ ਸੌ ਪਰਸੈਂਟ ਦਿੰਦੇ ਹੀ ਦਿੰਦੇ ਹਾਂ ਹਰੇਕ ਜੋ ਵੀ ਭੈਣ ਭਰਾ ਸਾਨੂੰ ਕਮੈਂਟ ਕਰਦਾ, ਅਸੀਂ ਜਵਾਬ ਜ਼ਰੂਰ ਦਿੰਦੇ ਹਾਂ। ਹੁਣ ਲੰਗਰ ਪ੍ਰਸ਼ਾਦਾ ਛਕਣ ਆ ਗਏ ਅਸੀਂ, ਤੇ ਲੰਗਰ ਛਕ ਕੇ ਅਸੀਂ ਫਿਰ ਜਾ ਕੇ ਪੈ ਜਾਂਗੇ ਹੁਣ। ਬਸ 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 ਬਸ।
ਹਾਂਜੀ, ਲੰਗਰ ਪ੍ਰਸ਼ਾਦਾ ਛਕ ਲਿਆ ਜੀ, ਬਾਹਰ ਬੈਠ ਗਏ ਜੀ ਸਾਹਮਣੇ। ਬਹੁਤ ਖੁੱਲੀ ਜਗ੍ਹਾ ਜੀ ਇੱਥੇ ਬੈਠਣ ਲਈ ਸੰਗਤਾਂ ਵਾਸਤੇ। ਇੱਥੇ ਬੈਠ ਕੇ ਹੁਣ ਸਾਰੇ ਜਾਣੇ ਪੰਜ ਦਸ ਮਿੰਟ ਬੈਠਾਂਗੇ, ਫਿਰ ਜਾਵਾਂਗੇ ਕਮਰੇ 'ਚ।